ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਬਠਿੰਡਾ ਤੋਂ ਭਾਜਪਾ ਉਮੀਦਵਾਰ ਪਰਮਪਾਲ ਕੌਰ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ ਤੇ ਇਸੇ ਕੜੀ ਤਹਿਤ ਹੁਣ ਉਹਨਾਂ ਦੇ ਪਤੀ ਵੀ ਚੋਣ ਮੈਦਾਨ ਦੇ ਵਿੱਚ ਉਹਨਾਂ ਦੇ ਪ੍ਰਚਾਰ ਦੇ ਲਈ ਉਤਰੇ ਨੇ। ਗੁਰਪ੍ਰੀਤ ਸਿੰਘ ਮਲੂਕਾ ਦੇ ਵੱਲੋਂ ਆਪਣੀ ਪਤਨੀ ਪਰਮਪਾਲ ਕੌਰ ਦੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਅਸੀਂ ਭਾਜਪਾ ਦੇ ਵੱਲੋਂ 10 ਸਾਲਾਂ ਦੇ ਲਈ ਕੀਤੇ ਗਏ ਦੇਸ਼ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਵੋਟ ਮੰਗ ਰਹੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੌਰੇ ਦੇ ਉੱਤੇ ਬੋਲਦੇ ਹੋਏ ਕਿਹਾ ਹੈ ਕਿ ਬਹੁਤ ਜਲਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਠਿੰਡੇ ਦੇ ਵਿਕਾਸ ਦੇ ਲਈ ਵੀ ਕੰਮ ਕਰਨਗੇ ਤੇ ਭਾਜਪਾ ਨੂੰ ਜ਼ਰੂਰ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਦੇ ਨਾਲ ਹੁੰਗਾਰਾ ਮਿਲੇਗਾ।
ਬਹੁਤ ਵਧੀਆ ਜੀ, ਬਹੁਤ ਅੱਛਾ ਚੱਲ ਰਿਹਾ। ਜਿਵੇਂ ਪਹਿਲੀ ਵਾਰ ਲੜ ਰਹੀ ਹੈ ਭਾਰਤੀ ਜਨਤਾ ਪਾਰਟੀ, ਕੁਛ ਤਾਂ ਜਿਹੜੀ 10 ਸਾਲ ਦੀ ਕਾਰਗੁਜ਼ਾਰੀ ਹੈ ਉਹਨੂੰ ਦੇਖ ਕੇ ਕਿ ਉਹ ਦੇਸ਼ ਵਾਸਤੇ ਬਹੁਤ ਅੱਛੀ ਸੀ। ਬਾਕੀ ਜਿਹੜੀਆਂ ਸਕੀਮਾਂ ਹੈ ਭਾਰਤੀ ਜਨਤਾ ਪਾਰਟੀ ਦੀਆਂ ਹਰ ਵਰਗ ਦੇ ਲਈ ਔਰ ਖਾਸ ਕਰਕੇ ਦਲਿਤ ਵਰਗ ਦੇ ਲਈ, ਉਹ ਉਹਨਾਂ ਨੂੰ ਸਮਝ ਆਈ ਹੈ ਹੁਣ ਕਿ ਬਿਲਕੁਲ ਇਹ ਸਾਡੇ ਵਾਸਤੇ ਬਣਾਈਆਂ ਔਰ ਜਿੰਨਾ ਫੰਡਸ ਉਪਲਬਧ ਕਰਾਏ ਨੇ ਉਹ ਸਾਡੀ ਭਲਾਈ ਵਾਸਤੇ ਕਰਾਏ ਨੇ। ਤੇ ਜਿਹੜੇ ਇੱਥੇ ਸਰਕਾਰਾਂ ਉਹ ਤਾਂ ਐਵੇਂ ਨਾ ਹੀ ਵਰਤੀ ਜਾਂਦੀਆਂ ਆਪਦੇ ਫੋਟੋਆਂ ਲਾ ਕੇ ਉਹਨਾਂ 'ਤੇ, ਪਰ ਜਿਹੜਾ ਪੈਸਾ ਹਰ ਸਕੀਮ ਦਾ ਉਹ ਕੇਂਦਰ ਸਰਕਾਰ ਵੱਲੋਂ ਮੋਦੀ ਸਾਹਿਬ ਵੱਲੋਂ ਹੀ ਦਿੱਤਾ ਜਾ ਰਿਹਾ ਹੈ ਸਮੁੱਚੇ ਪੰਜਾਬ ਦੇ ਵਿੱਚ ਲੋੜਵੰਦ ਲੋਕਾਂ ਨੂੰ।
ਜਿਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਵੱਡੇ ਵੱਡੇ ਦਾਅਵੇ ਕੀਤੇ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਹੋਵੋਗੇ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਵੇਖਣ ਨੂੰ ਮਿਲੀ?
ਇਸ ਵੇਲੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਨਾ ਬਹੁਤ ਗੁੱਸਾ ਹੈ ਜੀ ਮਨਾਂ ਦੇ ਵਿੱਚ। ਉਹ ਕਹਿੰਦੇ ਵੀ ਗੱਲਾਂ ਤਾਂ ਬਹੁਤ ਕੀਤੀਆਂ ਸੀ ਪਰ ਪੂਰੀ ਇੱਕ ਵੀ ਨਹੀਂ ਕੀਤੀ। ਇਸ ਕਰਕੇ ਵੀ ਐਤਕੀ ਅਸੀਂ ਬਿਲਕੁਲ ਉਹਨਾਂ ਨੂੰ ਮੋਹ ਨਹੀਂ ਲਾ ਰਹੇ। ਕੱਲ੍ਹ ਬਠਿੰਡਾ ਦੇ ਵਿੱਚ ਵੀ ਮੌੜ ਉੱਥੇ ਜਿਹੜਾ ਹੋਇਆ ਉਹ ਵੀ ਬੜਾ ਨਮੋਸ਼ੀ ਵਾਲਾ ਸੀਗਾ। ਪਹਿਲਾਂ ਤਾਂ MLA ਨੂੰ ਘੇਰ ਕੇ ਬਿਠਾਈ ਰੱਖਿਆ, ਉਹਨੂੰ ਪੁੱਛੇ ਗਏ, ਉਹ ਤੋਂ ਜਵਾਬ ਨਹੀਂ ਆਇਆ। ਫਿਰ ਜਦੋਂ ਉਹਨਾਂ ਦਾ ਰੋਡ ਸ਼ੋਅ ਸੀਗਾ ਉਹਦੇ 'ਚ ਵੀ ਲੋਕਾਂ ਨੇ ਵੇਖ ਲਓ ਵੀ ਰੋਸ ਵਜੋਂ ਬੰਦ ਕਰਤਾ ਸਾਰਾ ਬਾਜ਼ਾਰ ਤੇ ਉਲਟਾ ਸੀਗਾ ਨਾਅਰੇਬਾਜ਼ੀ ਕੀਤੀ ਤੇ ਉੱਥੋਂ ਵਾਪਸ ਜਿਹੜਾ ਆਉਣਾ ਪਿਆ। ਸੋ ਇਹੋ ਜਿਹੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਚੀਜ਼ਾਂ ਜਿਨ੍ਹਾਂ ਲੋਕਾਂ ਨੂੰ ਬੇਵਕੂਫ ਬਣਾਇਆ ਨਾ, ਹੁਣ ਲੋਕ ਜਾਗਰੂਕ ਹੋ ਕੇ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਵੋਟਾਂ ਦੇ ਹੱਕਦਾਰ ਨਹੀਂ ਸਾਡੇ।
ਪਹਿਲਾਂ ਇਹ ਚੱਲਦਾ ਹੁੰਦਾ ਸੀ ਕਿ ਬੀਜੇਪੀ ਨੂੰ ਜਿਹੜਾ ਸ਼ਹਿਰਾਂ ਦੇ ਵਿੱਚ ਜਾਣਦੇ ਹੈਗੇ ਆ ਜ਼ਿਆਦਾ, ਹੁਣ ਬੀਜੇਪੀ ਦੇ ਕੰਮਾਂ ਨੂੰ ਲੈ ਕੇ ਤੁਸੀਂ ਪਿੰਡਾਂ ਦੇ ਵਿੱਚ ਬੋਲਦੇ, ਪਿੰਡਾਂ ਦੇ ਵਿੱਚ ਕੀ ਲੱਗਦਾ?
ਹਾਂਜੀ, ਬਹੁਤ ਵਧੀਆ ਜਨਧਾਰਾ ਵੇਖੋ ਹੁਣ ਤੁਸੀਂ ਦੇਖ ਰਹੇ ਆ। ਪਿਛਲਾ ਸਪਾਲ ਦੇ ਵਿੱਚ ਵੀ ਬਹੁਤ ਅੱਛਾ ਸੀ, ਇਸ ਨਗਰ ਦੇ ਵਿੱਚ ਵੀ ਵੇਖੋ ਸਾਰੇ ਵੀਰ ਬਜ਼ੁਰਗ ਮਾਤਾਵਾਂ ਭੈਣਾਂ ਹੁੰਮ ਕੇ ਆਏ ਆ। ਉਹ ਕਹਿੰਦੇ ਵੀ ਜੇ ਕੋਈ ਸਾਡੇ ਕੋਲੇ ਹੁਣ ਸਹੀ ਪਲੇਟਫਾਰਮ ਹੈ ਜਾਂ ਪਾਰਟੀ ਜਿਹਦੇ ਰਾਹੀਂ ਵਧੀਆ ਆਉਣ ਵਾਲਾ ਸਮਾਂ ਹੋ ਸਕਦਾ ਜਾਂ ਸਾਡੀ ਮਦਦ ਹੋ ਸਕਦੀ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਹੈ। ਤੇ ਪੂਰੇ ਉਤਸ਼ਾਹ ਦੇ ਨਾਲ ਜੁੜ ਰਹੇ ਨੇ ਔਰ ਪੂਰਾ ਭਾਰੀ ਸਮਰਥਨ ਦਾ ਇੱਥੇ ਭਰੋਸਾ ਦਵਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਮਿਲਣਗੇ ਜੀ ਇਹਦੇ 1 ਤਰੀਕ ਨੂੰ।
ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪੰਜਾਬ ਦੇ ਵਿੱਚ ਫੇਰੀ ਤੇ ਪਹੁੰਚੇ ਆ, ਕੀ ਲੱਗਦਾ ਹੈਗਾ ਉਹਨਾਂ ਦੇ ਆਉਣ ਨਾਲ ਕਿੰਨਾ ਕੁ ਅਸਰ ਪਊ?
ਬਹੁਤ ਫਰਕ ਪਊਗਾ ਜੀ। ਪੰਜਾਬ ਦੇ ਲੋਕ ਬੜੇ ਉਹਨਾਂ ਦੀ ਸ਼ਿੱਦਤ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਉਹ ਜ਼ਰੂਰ ਆਉਣ ਤੇ ਆ ਕੇ ਇੱਥੇ ਸੰਬੋਧਨ ਕਰਨ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਦੱਸਣ ਕਿ ਦੇਸ਼ ਵਾਸਤੇ ਤੇ ਇਹਨਾਂ ਸੂਬਿਆਂ ਵਾਸਤੇ ਕੀ ਕਰਨਾ ਹੈ। ਜੋਗੀ ਜੀ ਦੀ ਵੀ ਬਹੁਤ ਮੰਗ ਕਰ ਰਹੇ ਆ ਪੰਜਾਬ ਦੇ ਲੋਕ। ਉਹ ਕਹਿੰਦੇ ਵੀ ਜਿਵੇਂ ਯੂਪੀ ਦੇ ਵਿੱਚ ਸੁਧਾਰ ਕੀਤਾ, ਇੱਥੇ ਜਿਹੜਾ ਪੰਜਾਬ ਦਾ ਹਾਲ ਹੈ ਤਾਂ ਉਹ ਉਹੋ ਜਿਹਾ ਮੁੱਖ ਮੰਤਰੀ ਠੀਕ ਕਰ ਸਕਦਾ ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ ਤੇ ਹਰ ਕੋਈ ਬੰਦਾ ਵਧੀਆ ਆਪਦਾ ਕਾਰੋਬਾਰ ਕਰ ਸਕੇ।
ਕੋਈ ਬਠਿੰਡਾ ਦੀ ਵੀ ਕੋਈ ਚਰਚਾ ਚੱਲ ਰਹੀ ਹੈਗੀ ਹੈ ਉਹਨਾਂ ਦੀ ਫੇਰੀ ਨੂੰ ਲੈ ਕੇ ਪ੍ਰਧਾਨ ਮੰਤਰੀ ਦੀ?
ਬਠਿੰਡਾ ਸਾਨੂੰ ਪ੍ਰੋਗਰਾਮ ਦੇਣਾ ਜੀ, 1-2 ਦਿਨਾਂ 'ਚ ਕਲੀਅਰ ਹੋ ਜਾਏਗਾ। ਸਾਨੂੰ ਉਮੀਦ ਹੈ ਕਿ ਜ਼ਰੂਰ ਪ੍ਰੋਗਰਾਮ ਦੇਣਗੇ।